ਚਲੋ ਜੀ।
ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ ਜੀ, 5 ਵੱਜ ਗਏ ਆ ਤੇ ਆ ਟਾਈਮ ਦਿਖਾ ਦੇ ਬਾਈ ਆਪਣੇ ਫੋਨ 'ਚ। ਤੇ 5 ਵੱਜ ਗਏ ਆ ਜੀ ਤੇ ਅਸੀਂ ਜਾ ਰਹੇ ਹਾਂ ਅੱਜ ਮੂਸੇ ਪਿੰਡ।
ਜਗ੍ਹਾ।
ਤੇ ਤੁਹਾਨੂੰ ਆਪਾਂ ਸਾਰੀ ਇੱਧਰੋਂ ਵੀ ਦਿਖਾ, ਨਾਲੇ ਬਾਈ ਦੀ ਫੋਟੋ ਵੀ ਦਿਖਾ ਵਿੱਚ। ਰੋਟੀ ਸਾਡੀ ਆ ਗਈ ਆ 5 ਵਜੇ, ਮਾਤਾ ਨੇ ਰੋਟੀ ਪਾ ਕੇ ਭੇਜਤੀ ਆ। ਤੇ ਅੱਜ ਆਪਾਂ ਮੂਸੇ ਪਿੰਡ ਜਾਣਾ ਜੀ ਤੇ ਵੀਡੀਓ 'ਚ ਬਣੇ ਰਹੋ, ਕਿਉਂਕਿ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਦਿਖਾਵਾਂਗੇ ਤੁਹਾਨੂੰ, ਜਿੱਦਾਂ ਜਿੱਥੇ ਫਾਇਰਿੰਗ ਹੋਈ ਸੀ ਉਹ ਵੀ ਦਿਖਾਵਾਂਗੇ, ਸਮਾਧ ਤੇ ਵੀ ਲੈ ਕੇ ਚੱਲਾਂਗੇ ਤੇ ਬੇਬੇ ਬਾਪੂ ਦੇ ਦਰਸ਼ਨ ਵੀ ਕਰਕੇ ਆਵਾਂਗੇ। ਤੇ ਬਣੇ ਰਹੋ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਲਓ ਜੀ, ਘਰੋਂ ਆਪਾਂ ਚੱਲ ਪਏ ਹਾਂ ਮੋਟਰਸਾਈਕਲ 'ਤੇ ਤੇ ਮੋਟਰਸਾਈਕਲ ਆਪਾਂ ਬੱਸ ਸਟੈਂਡ 'ਤੇ ਜਮ੍ਹਾਂ ਕਰਵਾ ਦੇਣਾ ਆ ਤੇ ਬਾਕੀ ਗੁਰਦਾਸਪੁਰੋਂ ਬੱਸ ਫੜਨੀ ਆ ਤੇ ਦਸੂਹੇ ਤੱਕ ਜਾਣਾ, ਉੱਥੋਂ ਫਿਰ ਸਾਨੂੰ ਮੁੰਡੇ ਪਿਕ ਕਰ ਲੈਣਗੇ ਅੱਗੋਂ। ਲਓ ਜੀ, ਆ ਗਏ ਆ ਗੁਰਦਾਸਪੁਰ। ਇਹ ਹੈ ਜੀ ਗੁਰਦਾਸਪੁਰ ਦਾ ਬੱਸ ਸਟੈਂਡ ਤੇ ਗੁਰਦਾਸਪੁਰੋਂ ਬੱਸ ਫੜਾਂਗੇ, ਦਸੂਹੇ ਤੱਕ ਜਾਣਾ ਪੈਣਾ ਜੀ ਬੱਸ 'ਤੇ। ਤੇ ਮੋਟਰਸਾਈਕਲ ਆਪਾਂ ਪਾਰਕਿੰਗ 'ਚ ਜਮ੍ਹਾਂ ਕਰਵਾ ਦਿੱਤਾ ਆ ਤੇ ਵਾਪਸੀ ਵੇਲੇ ਆਪਾਂ ਇੱਥੋਂ ਹੀ ਚੱਕ ਲੈਣਾ ਮੋਟਰਸਾਈਕਲ। ਹੁਣ ਆਪਾਂ ਵੇਟ ਕਰਾਂਗੇ ਜੀ ਜਲੰਧਰ ਵਾਲੀ ਬੱਸ ਦੀ ਤੇ ਜਦੋਂ ਬੱਸ ਆ ਗਈ ਆਪਾਂ ਬੱਸ ਫੜ ਕੇ ਦਸੂਹੇ ਤੱਕ ਜਾਵਾਂਗੇ ਜੀ ਪਹਿਲਾਂ। ਲਓ ਜੀ, ਮੁੰਡੇ ਆ ਗਏ ਆ ਗੱਡੀ 'ਤੇ ਤੇ ਇਹਨਾਂ ਨਾਲ ਬੈਠ ਕੇ ਆਪਾਂ ਹੁਣ ਅਗਾਂਹ ਆਪਣਾ ਕਰੂੰਗੇ ਸ਼ੁਰੂ ਸਫ਼ਰ ਤੇ ਬਣੇ ਰਹੋ ਵੀਡੀਓ 'ਚ ਜੀ।
ਇਹ ਸਾਡੇ ਕੁਲਵੰਤ ਭਾਜੀ ਇਹ ਡਾਲੇ ਚਾਹ ਦੀ ਬ੍ਰੇਕ ਲਈ ਰੁਕੇ ਅਸੀਂ ਤੇ ਭਾਜੀ ਹੁਣੀ ਚਾਹ ਪੀਣਗੇ ਪਹਿਲੇ ਤੇ ਫਿਰ ਅਸੀਂ ਅੱਗੇ ਤੁਰਾਂਗੇ।
ਇਹ ਪੇਂਟਿੰਗ ਜੀ ਆਪਾਂ ਕੋਈ 1.5-2 ਸਾਲ ਪਹਿਲਾਂ ਬਣਾਈ ਸੀ ਮਾਨਸਾ ਜ਼ਿਲ੍ਹਾ ਵਿੱਚ ਹੀ ਤੇ ਥੋੜ੍ਹੀ ਫੇਡ ਹੋ ਗਈ ਹੈ ਜੀ।
ਲਓ ਜੀ, ਭੁੱਖ ਲੱਗ ਗਈ ਤੇ ਸਮੋਸੇ ਖਾਣ ਲੱਗੇ ਜੀ, ਛੋਲੇ ਸਮੋਸੇ ਉਹ ਘੈਂਟ ਸੀ ਮਾਨਸੇ ਦਾ। ਬਾਕੀ ਆ ਗਏ ਆ ਜੀ।
ਲਓ ਜੀ, ਐਂਟਰ ਹੋ ਗਏ ਆ ਜੀ ਪਿੰਡ ਮੂਸੇ, ਆਪਣੇ ਭਰਾ ਦੇ ਪਿੰਡ। ਤੇ
ਧੜਕਣ ਤੇਜ਼ ਜਿਹੀ ਹੋਈ
ਮੇਰੀ ਤਾਂ ਆਪ ਹੋ ਗਈ।
ਹੋ ਗਈ ਤੇਰੀ ਧੜਕਣ? ਵੀਡੀਓ ਕਰ ਲਈ।
ਧੜਕਣ ਤੇਜ਼ ਹੋ ਗਈ।
ਉਹ ਵੀਡੀਓ ਕਰ ਲਾ। ਭਾਈ ਗੱਡੀ ਇੱਧਰ ਲਾ ਲਓ।
ਹਾਂ, ਇੱਥੇ ਲਾ ਦੇ ਨਾਲ ਹੀ। ਹੋ ਵੀ ਇੱਥੇ ਜਗ੍ਹਾ ਲੱਗੀ
ਉਸਤਾਦ ਦਾ ਪਿੰਡ।
ਵੀ ਲੰਗਰ ਨੂੰ ਰਹਿਣ ਦੇ ਬੰਦਾ
ਇੱਥੇ ਸੀ।
ਹਾਂ, ਲਾ ਦੇ ਜੀ।
ਆਹੋ ਯਾਰ, ਇਹ ਕੀ ਕਰਤਾ? ਜਗ੍ਹਾ ਤਾਂ ਨਹੀਂ ਵੇਖਣੀ?
ਪਤਾ ਨਹੀਂ।
ਲੈ ਵੀ ਕਰ ਲਾ ਫਿਰ, ਥੋੜਾ ਨੇੜੇ ਹੈਗਾ। ਲਓ ਜੀ, ਪਹੁੰਚ ਚੁੱਕੇ ਆ ਸਿੱਧੂ ਬਾਈ ਦੇ ਘਰੇ ਤੇ ਤੇ ਅੰਦਰ ਜਾ ਕੇ ਬੇਬੇ ਬਾਪੂ ਹੁਣਾਂ ਨਾਲ ਵੀ ਤੁਹਾਡੀ ਗੱਲ ਕਰਵਾਵਾਂਗੇ ਤੇ ਬਾਕੀ ਜਿਹੜੀਆਂ ਚੀਜ਼ਾਂ ਵਾ ਤੇ ਸਮਾਧ ਤੇ ਵੀ ਲੈ ਕੇ ਚੱਲਾਂਗੇ, ਜਿੱਦਾਂ ਉਹ ਸਾਈਡ ਤੇ ਬਾਈ ਦੀਆਂ ਨਿਸ਼ਾਨੀਆਂ ਲੱਗੀਆਂ, ਥਾਰ ਲੱਗੀ ਆ ਤੇ ਬਾਕੀ ਇੱਥੇ ਫਾਇਰਿੰਗ ਹੋਈ, ਉੱਥੇ ਵੀ ਲੈ ਕੇ ਚੱਲਾਂਗੇ। ਬਣੇ ਰਹੋ ਵੀਡੀਓ 'ਚ।
ਲਓ ਜੀ, ਇਹ ਸਿੱਧੂ ਬਾਈ ਦੇ ਘਰ ਦੀ ਚਾਹ ਤੇ ਸਾਨੂੰ ਅੱਜ ਨਸੀਬ ਹੋਈ ਹੈ ਜੀ। ਸਿੱਧੂ ਭਰਾ ਦੇ ਘਰ ਦੀ ਚਾਹ ਹੈ ਜੀ ਇਹ, ਮੂਸਾ ਪਿੰਡ।
ਫਾਇਰਿੰਗ ਵਾਲੀ ਜਗ੍ਹਾ ਜ਼ੂਮ ਕਰਕੇ ਦਿਖਾ, ਬੋਨਟ ਤੇ ਵੀ। ਉਹ ਛੋਟੀ ਜਿਹੀ ਜੀਪ ਕਿੰਨੀ ਵਧੀਆ ਹੋਵੇ।
ਕਿਹੜੀ ਆ? ਇਲੈਕਟ੍ਰਿਕ ਆ ਇਹ।
ਇਲੈਕਟ੍ਰਿਕ ਵਾਲੀ।
ਹੂੰ।
ਇੱਥੇ ਫਿਰ ਫੋਟੋ ਖਿੱਚੀ ਜਾਵਾਂਗੇ।
ਇੱਥੇ ਬੁਲਟ ਖੜਾ ਸੀਗਾ। ਇਹਦਾ ਕਰ ਲਿਆ ਸੀ। ਟਾਹਲੀ ਵਾਲਾ ਖੇਤ।
ਲਓ ਜੀ, ਪਹੁੰਚ ਗਏ ਆ ਟਾਹਲੀ ਵਾਲੇ ਖੇਤ ਤੇ ਬੜਾ ਕੁਛ ਇੱਥੇ ਚੇਂਜ ਹੋ ਗਿਆ ਵਾ ਤੇ ਤੁਹਾਨੂੰ ਦਿਖਾਉਂਦੇ ਆ ਜੀ ਸਾਰਾ ਕੁਛ।
ਉੱਥੇ ਉੱਥੇ ਖਿਚਾਉਂਦੇ ਫੋਟੋ, ਨਾਲੇ ਭਾਈ ਦੇ ਭੇਜਣੇ।
ਇੱਥੇ ਕੋਈ ਵੀ ਨਹੀਂ ਹੈਗਾ, ਕੀ ਚੱਕਰ ਆ? ਉਹ ਕੁੜੀ ਜੋ ਇੱਥੇ ਵੀ ਆ ਗਈ। ਓਏ ਹਿਸਾਬ ਨਾਲ ਤੂੰ ਖਾਲੀ ਖਿੱਚੀ ਜਾਂਦਾ ਫੋਟੋਆਂ।
ਵੀਡੀਓ ਹੀ ਆ, ਵਲੌਗਿੰਗ।
ਸਤਿ ਸ਼੍ਰੀ ਅਕਾਲ ਜੀ। ਲਓ ਜੀ ਯਾਰ, ਲਾਸਟ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ। ਬੜਾ ਕੁਝ ਚੇਂਜ ਹੋ ਗਿਆ। ਪਹਿਲੇ ਮੈਂ ਆਇਆ ਸੀ ਕੋਈ ਸਾਲ ਡੇਢ ਸਾਲ ਪਹਿਲਾਂ, ਬੜਾ ਕੁਝ ਚੇਂਜ ਹੋ ਗਿਆ। ਆਹ ਮੁੰਡੇ ਦੀ ਮੈਂ ਵੀਡੀਓ ਦੇਖੀ ਹੈ ਕੋਈ ਪੈਦਲ ਯਾਤਰਾ, ਤੁਸੀਂ ਦੇਖ ਸਕਦੇ ਹੋ ਦੂਸਰੀ ਪੈਦਲ ਯਾਤਰਾ। ਬਾਕੀ ਮੈਨੂੰ ਹਿੰਦੀ ਘੱਟ ਆਉਂਦੀ ਹੈ ਜੀ, ਤੁਸੀਂ ਪੜ੍ਹ ਲਓ, ਜ਼ੂਮ ਕਰਕੇ ਦਿਖਾ ਦਿਓ ਭਾਈ। ਹਰਿਦੁਆਰ ਸੇ ਮੂਸਾ, ਹਰਿਦੁਆਰ ਸੇ ਮੂਸਾ ਮੁੰਡੇ ਦੀ ਮੈਂ ਵੀਡੀਓ ਦੇਖੀ ਸੀ ਤੇ ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ, ਤੇ ਮਾਤਾ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਬਾਪੂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਵੀਰਾਂ ਕੋਲ ਆ ਜਾ, ਆ ਜਾ ਫਿਰ ਮੇਰਾ ਭਰਾ, ਇਹ ਕਰਨਾ ਮੈਂ ਚਾਲੂ ਕਰ ਦਿੰਦਾ, ਚਾਲੂ ਹੋ ਜਾਣਾ ਵਾ। ਤੇ
ਸੁਣਿਆ।
ਝੂਲਦੇ ਫਲੈਗ ਕਿੱਦਾਂ ਹੀ ਗਾਣਾ ਮੈਨੂੰ ਯਾਦ ਨਹੀਂ ਆ ਰਿਹਾ, ਜਿਹਨੂੰ ਯਾਦ ਆ ਗਿਆ ਕਮੈਂਟਾਂ ਵਿੱਚ ਦੱਸਿਓ ਕਿੱਦਾਂ ਹੀ ਗਾਣਾ ਝੂਲਦੇ ਫਲੈਗ।
ਸ਼ਾਇਦ ਉਹ ਪੇਂਟਿੰਗ ਚੈੱਕ ਕਰੋ।
ਹਾਂ, ਉਹ ਮੈਂ ਦੇਖੀ ਸੀ, ਮੇਰਾ ਦਿੱਕਤ ਕਰਦੀ। ਸਾਡੇ ਵਾਸਤੇ ਰੱਬ ਬਰਾਬਰ ਹੀ ਹੈ ਜੀ, ਗਲਤ ਕਮੈਂਟ ਨਾ ਕਰਿਓ ਕਿਉਂਕਿ ਆਪਾਂ ਮੱਥਾ ਤਾਂ ਟੇਕਦੇ ਹਾਂ, ਸਾਡੇ ਵਾਸਤੇ ਬਰਾਬਰ ਰੱਬ ਬਰਾਬਰ ਹੀ ਹੈ ਜੀ। ਤੇ ਬੜਾ ਕੁਝ ਚੇਂਜ ਹੋ ਗਿਆ ਜੀ। ਤੇ ਭਰਾ ਸਾਡਾ ਅੱਜ ਸਾਡੇ ਨਾਲ ਆਇਆ ਸੀ ਕੁਲਵੰਤ ਭਾਜੀ। ਤੇ ਬਾਕੀ ਲਾਸਟ ਵਿੱਚ ਇੱਕ ਵਾਰੀ ਦਿਖਾ ਦਿਓ। ਤੇ ਆਪਾਂ ਜੀ ਜਵਾਰਕੇ ਜਾਣਾ ਸੀ, ਪਰ ਉਹ ਇਸ ਕਰਕੇ ਨਹੀਂ ਗਏ ਕਿਉਂਕਿ ਸਾਡੇ ਕੋਲ ਟਾਈਮ ਘੱਟ ਵਾ, ਆਪਾਂ ਵਾਪਸ ਗੁਰਦਾਸਪੁਰ ਜਾਣਾ ਆ। 2:30 ਦਾ ਟਾਈਮ ਹੋ ਚੁੱਕਿਆ ਹੈ ਤੇ ਸਾਡੇ ਕੋਲ ਸਮਾਂ ਥੋੜ੍ਹਾ ਆ, ਮਾਫੀ ਚਾਹੁੰਦੇ ਹਾਂ ਜੀ। ਬਾਕੀ ਮਿਲਦੇ ਆ ਨਵੇਂ ਵਲੋਗ 'ਚ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।